ਸ੍ਰੀ ਵਾਹਿਗੁਰੂ ਸਾਹਿਬ ਜੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਏ। ਮੂਕ ਉਚਰੈ ਸ਼ਸਤਰ ਕਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰਉ ਸਮਾਇ, ਜੋ ਕਾਲ ਕਿਰਪਾ ਕਰਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜਹਿ ਪ੍ਰਾਣ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜਹਿ ਪ੍ਰਾਣ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਬਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਹਾਜ਼ਰੀਆਂ ਭਰ ਰਹੇ ਸਤਸੰਗੀ ਜਨੋ, ਆ ਵੱਡਿਆਂ ਭਾਗਾਂ ਵਾਲਿਓ, ਉੱਤਮ ਕਰਮਾਂ ਵਾਲਿਓ, ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬਾਂ ਨੇ ਬੜੀ ਮਹਾਨ ਕਿਰਪਾ ਕੀਤੀ ਹੈ, ਸਤ ਸੰਗਤ ਦਾ ਸੁਭਾਗਾ ਸਮਾਂ ਬਖਸ਼ਿਆ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਸਤਿਗੁਰਾਂ ਦੇ ਪਾਵਨ ਮੁਖ ਵਾਕ ਦੀ ਵਿਚਾਰ ਕਰੀਏ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸੇ ਆਧਾਰੋ। ਸੋ ਗਰੀਬ ਨਵਾਜ ਸਤਿਗੁਰਾਂ ਦੇ ਪਾਵਨ ਪਵਿੱਤਰ ਮੁਖ ਵਾਕ ਦੀ ਵਿਚਾਰ ਕਰਨਾ ਕਰੀਏ, ਸੁਰਤੀਆਂ ਬਿਰਤੀਆਂ ਇਕਾਗਰ ਕਰੀਏ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ ਜੈਤਸਰੀ ਰਾਗ ਦੇ ਅੰਦਰ। ਗਰੀਬ ਨਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਹ ਸੰਸਾਰ ਦੇ ਅੰਦਰ ਕਈ ਗੁਰਮੁਖ ਪਿਆਰਿਓ ਜੁੜੀਆਂ ਹੋਈਆਂ ਰੂਹਾਂ ਨੇ ਅਕਾਲ ਪੁਰਖ ਪਰਮੇਸ਼ਰ ਦੇ ਨਾਲ। ਸੋ ਸਾਧ ਸੰਗਤ ਜੀ, ਕਈ ਐਸੀਆਂ ਰੂਹਾਂ ਵੀ ਇੱਥੇ ਹਨ ਜਿਹੜੀਆਂ ਪਿਛਲੇ ਜਨਮਾਂ ਤੋਂ ਲੈ ਕੇ ਹੀ ਸਾਧ ਸੰਗਤ ਜੀ ਗੁਰੂ ਦੇ ਨਾਲੋਂ, ਅਕਾਲ ਪੁਰਖ ਪਰਮੇਸ਼ਰ ਦੇ ਨਾਲੋਂ ਟੁੱਟੀਆਂ ਹੋਈਆਂ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੋੜਨਾ ਹੀ ਔਖਾ ਹੈ, ਜੋੜਨਾ ਹੀ ਇੱਕ ਬੜੀ ਵੱਡੀ ਕਰਾਮਾਤ ਹੈ। ਕਿਸੇ ਨੂੰ ਅਕਾਲ ਪੁਰਖ ਪਰਮੇਸ਼ਰ ਦੇ ਨਾਲੋਂ ਤੋੜ ਦੇਣਾ ਇਹ ਬਹੁਤੀ ਵੱਡੀ ਕਰਾਮਾਤ ਜਾਂ ਕਲਾ ਨਹੀਂ ਹੈ। ਕਿਸੇ ਨੂੰ ਤੋੜਨਾ ਇਹ ਬਹੁਤਾ ਵੱਡਾ ਕੰਮ ਨਹੀਂ।
ਗੁਰੂ ਨਾਲ ਜੋੜਨਾ ਬੜਾ ਵੱਡਾ ਕਾਰਜ ਹੈ ਔਰ ਬੜਾ ਵੱਡਾ ਸਾਧ ਸੰਗਤ ਜੀ, ਬੜੀ ਵੱਡੀ ਸ਼ਕਤੀ ਹੈ, ਬੜੀ ਵੱਡੀ ਕਰਾਮਾਤ ਕਲਾ ਹੈ, ਹਰ ਇੱਕ ਦੇ ਹਿੱਸੇ ਨਹੀਂ ਹੈ। ਪ੍ਰਮਾਣ ਲੈ ਲਓ ਸਾਧ ਸੰਗਤ ਜੀ, ਵਿਦਵਾਨਾਂ ਨੇ ਦੱਸਣਾ ਕੀਤਾ ਸਮਝਣ ਸਮਝਾਉਣ ਲਈ। ਕਹਿੰਦੇ ਮਹਾਤਮਾ ਬੁੱਧ ਦੇ ਵਕਤ ਇੱਕ ਮਨੁੱਖ ਨੇ ਪ੍ਰਣ ਕਰ ਲਿਆ। ਉਹ ਕਹਿੰਦਾ ਮੈਂ ਆਪਣੀ ਜ਼ਿੰਦਗੀ ਸੁਖਾਰਥ ਸਫਲੀ ਫੇਰ ਮੰਨਾਂਗਾ ਕਿ ਮੈਂ ਆਪਣੀ ਜ਼ਿੰਦਗੀ ਦੇ ਅੰਦਰ ਹਜ਼ਾਰ ਬੰਦੇ ਦਾ ਕਤਲ ਕਰਕੇ ਤੇ ਉਹਦੇ ਹੱਥਾਂ ਦੀਆਂ ਜਿਹੜੀਆਂ ਉਂਗਲੀਆਂ ਨੇ ਉਹਨਾਂ ਨੂੰ ਕੱਟ-ਕੱਟ ਕੇ ਤੇ ਉਹਨਾਂ ਦੀ ਮਾਲਾ ਪਰੋ ਕੇ ਗਲ ਵਿੱਚ ਪਾਣੀ। ਜਦੋਂ ਇਹ ਮੇਰਾ ਪ੍ਰਯੋਜਨ ਪੂਰਾ ਹੋ ਗਿਆ, ਫਿਰ ਭਾਵੇਂ ਮੈਨੂੰ ਮੌਤ ਆ ਜੇ, ਮੈਂ ਸਮਝਾਂਗਾ ਮੇਰਾ ਸਫਲ ਹੋ ਗਿਆ ਕੰਮ। ਸਾਧ ਸੰਗਤ ਜੀ ਦੱਸਦੇ ਨੇ, ਕਹਿੰਦੇ ਉਹਨੇ ਨੌ ਸੌ ਨੜਿਨਵੇਂ ਮਨੁੱਖਾਂ ਦਾ ਕਤਲ ਕਰ ਦਿੱਤਾ, ਉਹਨਾਂ ਦੀਆਂ ਉਂਗਲਾਂ ਕੱਟ-ਕੱਟ ਕੇ ਹੱਥਾਂ ਦੀਆਂ ਤੇ ਸਾਧ ਸੰਗਤ ਜੀ ਮਾਲਾ ਪਰੋ ਲਈ ਹੈ। ਉਹ ਨੌ ਸੌ ਨੜਿਨਵੇਂ ਪੂਰੇ ਕਰ ਦਿੱਤੇ ਤੇ ਉਹਨਾਂ ਦੇ ਵਿੱਚੋਂ ਇੱਕ ਬਾਕੀ ਰਹਿ ਗਿਆ। ਹੁਣ ਸਾਧ ਸੰਗਤ ਜੀ ਉਡੀਕ ਕਰ ਰਿਹਾ, ਬਣਾ ਜੰਗਲਾਂ ਦੇ ਵਿੱਚ ਬੈਠਾ, ਇੱਕ ਪਹਾੜ ਦੇ ਉੱਤੇ ਬੈਠਾ ਹੈ, ਕੋਈ ਇੱਧਰ ਦੀ ਗੁਜ਼ਰੇ ਤੇ ਮੈਂ ਉਹਦਾ ਕਤਲ ਕਰਕੇ ਆਪਣਾ ਪ੍ਰਯੋਜਨ ਪੂਰਾ ਕਰਾਂ। ਤੇ ਮਹਾਤਮਾ ਬੁੱਧ ਇਹਦੇ ਨੇੜੇ ਨਜ਼ਦੀਕ ਹੀ ਰਹਿ ਰਹੇ ਨੇ। ਤੇ ਸਾਧ ਸੰਗਤ ਜੀ ਉਹਨਾਂ ਇੱਕੇ ਦਮ ਬੈਰਾਗ ਕੀਤਾ ਮਹਾਤਮਾ ਬੁੱਧ ਜੀ ਨੇ, ਤੇ ਨਾਲ ਇਹਨਾਂ ਦਾ ਸ਼ਿਸ਼ ਆਨੰਦ ਉਹ ਬੈਠਾ ਹੋਇਆ। ਉਹ ਪੁੱਛਣ ਲੱਗਿਆ, ਮਹਾਤਮਾ ਜੀ ਤੁਹਾਡੇ ਵੈਰਾਗ ਕਰਨ ਦਾ, ਰੋਣ ਦਾ, ਰੁਦਨ ਕਰਨ ਦਾ ਕਾਰਨ ਕੀ ਹੈ? ਕਿਉਂਕਿ ਜਦੋਂ ਕਿ ਮਹਾਤਮਾ ਰੁਦਨ ਕਰਦਾ ਉਹਦਾ ਕਾਰਨ ਹੁੰਦਾ ਹੈ। ਹੱਸਦੇ ਤਾਂ ਮਹਾਤਮਾ ਹਰ ਵੇਲੇ ਹੀ ਰਹਿੰਦੇ ਆ ਤੇ ਦੁਨੀਆ ਦਾ ਕੰਮ ਉਲਟਾ ਹੈ, ਇਹ ਹਰ ਵੇਲੇ ਰੋਂਦੀ ਰਹਿੰਦੀ ਹੈ। ਇਹਦੇ ਹੱਸਣ ਦਾ ਕਾਰਨ ਪੁੱਛਣਾ ਪੈਂਦਾ ਵੀ ਤੂੰ ਹੱਸਦਾ ਕਿਉਂ ਆ? ਕਿਉਂਕਿ ਸਭ ਕੁਝ ਹੁੰਦਿਆਂ ਸੁੰਦਿਆਂ ਵੀ ਦੁਨੀਆ ਇਹੀ ਕਹਿੰਦੀ ਹੈ ਮਰ ਗਏ, ਹੈ ਘਾਟਾ ਪੈ ਗਿਆ, ਐ ਹੋ ਗਿਆ, ਕਹਿੰਦੇ ਸਭ ਕੁਝ ਕੋਲ ਹੈ। ਸੋ ਇਹ ਜਿੱਦੇ ਹੱਸਦਾ ਤੇ ਉਹਦੇ ਨੂੰ ਪੁੱਛਣਾ ਪੈਂਦਾ ਤੂੰ ਹੱਸਿਆ ਕਿਉਂ ਆ? ਸੋ ਮਹਾਤਮਾ ਕਹਿੰਦੇ ਜਿੱਦੇ ਵੈਰਾਗ ਕਰਦਾ ਉਹਨੂੰ ਉਹਦੇ ਪੁੱਛੀਦਾ ਵੀ ਤੂੰ ਵੈਰਾਗ ਕਾਹਤੋਂ ਕੀਤਾ, ਰੋਦਨ ਕਿਉਂ ਕਰ ਰਹੇ ਹੋ, ਇਹਦਾ ਕਾਰਨ ਕੀ ਹੈ? ਕਿਉਂਕਿ ਮਹਾਤਮਾ ਹਰ ਵੇਲੇ ਚੜ੍ਹਦੀ ਕਲਾ, ਉਹ ਖੁਸ਼ੀ ਰਹਿੰਦੇ ਨੇ, ਆਪਣੇ ਆਨੰਦ ਦੇ ਵਿੱਚ ਰਹਿੰਦੇ ਨੇ। ਜਿਵੇਂ ਇੱਕ ਨਿੱਕਾ ਬੱਚਾ, ਉਹਨੂੰ ਹਰ ਕੋਈ ਕਹਿੰਦਾ ਇਹ ਰੱਬ ਦਾ ਰੂਪ ਹੈ, ਤੇ ਛੋਟਾ ਬੱਚਾ ਆਪਣੇ ਬਿਸਤਰ ਤੇ ਪਿਆ ਪੈਰ ਦਾ ਅੰਗੂਠਾ ਮੂੰਹ ਵਿੱਚ ਪਾ ਕੇ ਵੀ ਹੱਸਦਾ ਰਹਿੰਦਾ, ਸੁੱਤਾ ਵੀ ਹੱਸਦਾ ਰਹਿੰਦਾ, ਉਹਨੂੰ ਪੁੱਛਣਾ ਨਹੀਂ ਪੈਂਦਾ ਵੀ ਹੱਸਦਾ ਕਿਉਂ ਆ। ਪਰ ਉਹ ਜਦੋਂ ਰੋਂਦਾ ਉਦੋਂ ਉਹਦਾ ਕਾਰਨ ਹੁੰਦਾ ਜਦ ਤਾਂ ਦੀ ਉਹਨੇ ਬਿਸਤਰਾ ਗਿੱਲਾ ਕਰ ਲਿਆ ਤੇ ਜਲਦ ਸਾਧ ਸੰਗਤ ਜੀ ਉਹਨੂੰ ਭੁੱਖ ਲੱਗੀ ਹੈ, ਉਹਨੇ ਦੁੱਧ ਪੀਣਾ। ਸੋ ਇਸ ਤਰ੍ਹਾਂ ਬੱਚੇ ਦਾ ਵੀ ਇੱਕ ਕਾਰਨ ਆ ਰੋਣ ਦਾ ਤੇ ਮਹਾਤਮਾ ਦਾ ਵੀ ਕੋਈ ਕਾਰਨ ਹੁੰਦਾ। ਤੇ ਇਹਦੇ ਸਿੱਸ ਨੇ ਆਨੰਦ ਨੇ ਪੁੱਛਿਆ, ਕਹਿੰਦੇ ਮਹਾਤਮਾ ਜੀ ਮਹਾਰਾਜ ਤੁਹਾਡੇ ਰੁਦਣ ਦਾ ਕਾਰਨ ਕੀ ਹੈ? ਇੱਕਦਮ ਰੋਣ ਲੱਗ ਪਏ। ਗੁਰਬਾਣੀ ਦਾ ਫਰਮਾਨ ਵੀ ਹੈ, ਰੰਗ ਹੱਸ ਹੈ ਰੰਗ ਰੋਵ ਹੈ, ਚੁੱਪ ਭੀ ਕਰ ਜਾਹੇ, ਪ੍ਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹੇ। ਸੋ ਸਾਧ ਸੰਗਤ ਜੀ ਬੇਪਰਵਾਹ ਮਹਾਤਮਾ, ਉਹਨਾਂ ਦਾ ਇੱਕ ਰੰਗ ਹੁੰਦਾ, ਉਸ ਰੰਗ ਦੇ ਅੰਦਰ ਸਾਧ ਸੰਗਤ ਜੀ ਉਸ ਕਾਰਨ ਦੇ ਅੰਦਰ ਉਹ ਕਈ ਵਾਰੀ ਖਿੜਖੜਾ ਕੇ ਹੱਸਦੇ ਵੀ ਹੈ ਤੇ ਕਈ ਵਾਰੀ ਰੁਦਨ ਵੀ ਕਰਦੇ। ਇਸ ਤਰ੍ਹਾਂ ਮਹਾਤਮਾ ਜੀ ਕਹਿਣ ਲੱਗੇ, ਰੁਦਨ ਮੈਨੂੰ ਇਸ ਗੱਲ ਦਾ ਹੈ ਵੀ ਮੇਰੇ ਕੋਲੇ, ਮੇਰੇ ਨਜ਼ਦੀਕ ਕੋਈ ਮਨੁੱਖ ਜਿਹੜਾ ਰਹਿ ਰਿਹਾ ਹੈ, ਉਹ ਬਿਲਕੁਲ ਉਸ ਪਰਮਾਤਮਾ ਤੋਂ ਬੇਮੁਖ ਹੈ। ਇਹਦੇ ਵਿੱਚ ਕਿਤੇ ਨਾ ਕਿਤੇ ਮੇਰੀ ਕਮੀ, ਮੇਰੇ ਨੇੜੇ ਤੇੜੇ ਰਹਿੰਦਿਆਂ ਹੋਇਆਂ ਵੀ ਉਹ ਟੁੱਟਿਆ ਹੋਇਆ ਔਰ ਉਹਨੇ ਰਸਤਾ ਹੀ ਹੋਰ ਫੜਿਆ ਹੋਇਆ। ਇਹੀ ਕਾਰਨ ਆ ਮੇਰੇ ਰੋਣ ਦਾ ਵੀ ਮੇਰੇ ਵਿੱਚ ਕਿਤੇ ਨਾ ਕਿਤੇ ਕਮੀ। ਤੇ ਸਾਧ ਸੰਗਤ ਜੀ ਕਹਿਣ ਲੱਗੇ, ਕੌਣ ਹੈ? ਆਨੰਦ ਜੀ ਕਹਿਣ ਕਹਿੰਦੇ ਆਓ ਤੁਹਾਨੂੰ ਵਿਖਾਣੇ ਆ। ਇਸ ਤਰ੍ਹਾਂ ਸਾਧ ਸੰਗਤ ਜੀ ਉੱਥੋਂ ਚਾਲੇ ਪਾਏ ਆਪਣੇ ਆਸਣਾਂ ਤੋਂ, ਜਿੱਥੇ ਉਹ ਮਨੁੱਖ ਕਿਤੇ ਉਡੀਕ ਕਰ ਰਿਹਾ ਕੋਈ ਆਵੇ ਤੇ ਉਹਨੂੰ ਮਾਰ ਕੇ ਆਪਣਾ ਪ੍ਰਯੋਜਨ ਪੂਰਾ ਕਰਾਂ। ਉੱਥੇ ਪਹੁੰਚ ਗਏ। ਇੱਕ ਪਾਸਿਓਂ ਇੱਕ ਮਾਤਾ ਤੁਰੀ ਆਵੇ, ਔਰਤ ਤੁਰੀ ਆਉਂਦੀ ਹੈ, ਤੇ ਇੱਕ ਪਾਸਿਓਂ ਮਹਾਤਮਾ ਤੁਰੇ ਆਉਂਦੇ ਨੇ। ਤੇ ਹੁਣ ਸਾਧ ਸੰਗਤ ਜੀ ਇਹ ਬੈਠਾ ਸੀ ਜਿਹੜਾ ਵੇਖਦਾ ਵੀ ਲੋੜ ਤਾਂ ਇੱਕ ਬੰਦੇ ਦੀ ਸੀ, ਇਹ ਦੋ ਤੁਰੇ ਆਉਂਦੇ ਨੇ, ਇੱਕ ਬੀਬੀ ਤੁਰੀ ਆਉਂਦੀ ਹੈ, ਇੱਕ ਭਾਈ ਤੁਰਿਆ ਆਉਂਦਾ, ਕਿਹਦਾ ਕਤਲ ਕਰਾਂ? ਕਹਿੰਦਾ ਔਰਤ ਨੂੰ ਕਾਹਨੂੰ ਮਾਰਨਾ, ਇਸੇ ਆ ਜਿਹੜਾ ਇੱਧਰਲੇ ਬੰਨਿਓ ਆ ਰਿਹਾ ਨਾ, ਇਸੇ ਦੇ ਹੀ ਕਤਲ ਕਰਦੇ। ਤੇ ਸਾਧ ਸੰਗਤ ਜੀ ਇਸ ਤਰ੍ਹਾਂ ਸੋਚ ਹੀ ਰਿਹਾ ਤੇ ਅੱਗੋਂ ਮਹਾਤਮਾ ਜੀ ਬੋਲ ਪਏ, ਕਹਿਣ ਲੱਗੇ ਉਹ ਭਾਈ ਠਹਿਰ ਠਹਿਰ। ਇਧਰੋਂ ਇਹ ਕਹਿਣ ਲੱਗਿਆ ਤੂੰ ਠਹਿਰ।
ਤੇ ਸਾਧ ਸੰਗਤ ਜੀ ਮਹਾਤਮਾ ਜੀ ਨੂੰ ਕਹਿੰਦਾ ਤੂੰ ਠਹਿਰ। ਕਹਿੰਦਾ ਮਹਾਤਮਾ ਜੀ ਗੱਲ ਇਹ ਹੈ ਵੀ ਤੁਸੀਂ ਤੁਰੇ ਆਉਂਦੇ, ਤੁਹਾਨੂੰ ਤੇ ਮੈਂ ਕਹਿ ਸਕਦਾ ਵੀ ਠਹਿਰ ਠਹਿਰ, ਮੈਂ ਤੇ ਪਹਿਲਾਂ ਹੀ ਠਹਿਰਿਆ ਹੋਇਆ ਬੈਠਾ ਹੋਇਆ, ਤੇ ਮੈਨੂੰ ਤੁਸੀਂ ਕਿਉਂ ਕਿਹਾ ਵੀ ਠਹਿਰ? ਤੇ ਮਹਾਤਮਾ ਜੀ ਕਹਿਣ ਲੱਗੇ ਭਾਈ ਅਸੀਂ ਤੁਰੇ ਆਉਂਦੇ ਆ, ਅਸੀਂ ਤਾਂ ਉਦੋਂ ਤੋਂ ਠਹਿਰੇ ਆ ਜਿੱਦੇ ਅਸੀਂ ਬੋਧ ਧਾਰਨ ਕਰ ਲਿਆ, ਇਹ ਧਰਮ ਧਾਰਨ ਕਰ ਲਿਆ, ਸਾਡਾ ਮਨ ਤਾਂ ਉਹਦੇ ਤੋਂ ਠਹਿਰਿਆ ਹੋਇਆ, ਅਸੀਂ ਕੀ ਠਹਿਰੀਏ? ਕਹਿੰਦੇ ਤੂੰ ਠਹਿਰ ਜਿਹਨੂੰ ਬੜੀ ਜਲਦੀ ਹੋਈ ਪਈ, ਭਾਵ ਤੇਰਾ ਮਨ ਨਹੀਂ ਠਹਿਰਿਆ ਹੋਇਆ, ਕੱਲਾ ਤਨ ਨਹੀਂ ਠਹਿਰਿਆ ਹੋਇਆ, ਤਨ ਕਰਕੇ ਬੈਠਾ ਹੋਇਆ। ਕਹਿੰਦੇ ਤੂੰ ਠਹਿਰ। ਸਾਧ ਸੰਗਤ ਜੀ ਉਸ ਵੇਲੇ ਕਹਿਣ ਲੱਗਿਆ ਮੈਂ ਤੁਹਾਨੂੰ ਮਾਰਨਾ ਚਾਹੁੰਦਾ। ਮਹਾਤਮਾ ਜੀ ਕਹਿੰਦੇ ਸਾਨੂੰ ਕੋਈ ਡਰ ਨਹੀਂ, ਮਾਰ ਦੇ, ਪਰ ਮਾਰਨੇ ਤੋਂ ਪਹਿਲਾਂ ਸਾਡੀ ਇੱਕ ਇੱਛਾ ਪੂਰੀ ਕਰ। ਕੀ? ਮਹਾਤਮਾ ਜੀ ਕਹਿੰਦੇ ਆ ਜਿਹੜਾ ਦਰਖਤ ਵੇਖ ਰਿਹਾ, ਕੁਹਾੜਾ ਵੀ ਤੇਰੇ ਕੋਲ ਹੈ। ਕਿਉਂ ਧਾੜਵੀਆਂ ਦਾ ਆਖਰਕਾਰ ਇਹ ਸਾਧ ਸੰਗਤ ਜੀ ਲਿਬਾਸ ਹੁੰਦਾ, ਸ਼ਾਸਤਰ ਕੋਲ ਹੁੰਦਾ, ਲਾਸ਼ ਵੀ ਤੇਰੇ ਕੋਲ ਆ, ਕਹਿੰਦੇ ਕੁਹਾੜਾ ਵੀ ਤੇਰੇ ਕੋਲ ਆ, ਇੰਜ ਕਰ ਬਈ ਆ ਦਰਖਤ ਦੇ ਨਾਲੋਂ ਇੱਕ ਡਾਹਣੀ ਨੂੰ ਵੱਢ ਦੇ, ਇਹ ਮੇਰੀ ਇੱਛਾ ਪੂਰੀ ਕਰ ਦੇ, ਫਿਰ ਮੈਨੂੰ ਵੱਢ ਦੇ। ਕਹਿੰਦੇ ਠੀਕ ਹੈ। ਤਾਂ ਸਾਧ ਸੰਗਤ ਜੀ ਇਸ ਵੀਰ ਨੇ ਕੀ ਕੀਤਾ, ਗੁਰਮੁਖ ਪਿਆਰਿਓ ਕੁਹਾੜਾ ਕੋਲ ਸੀ, ਇੱਕ ਵਾਰ ਕੀਤਾ, ਟਾਹਣੀ ਵੱਢ ਦਿੱਤੀ, ਥੱਲੇ ਡਿੱਗ ਪਈ ਧਰਤੀ ਤੇ। ਮਹਾਤਮਾ ਜੀ ਕਹਿੰਦੇ ਇੱਕ ਤੇ ਮੰਨ ਲਈ, ਹੁਣ ਦੂਜੀ ਵੀ ਮੰਨ ਲੈ, ਫਿਰ ਤੇ ਤੂੰ ਸਾਨੂੰ ਮਾਰ ਹੀ ਦੇਣਾ। ਅੱਗੇ ਕੀ ਦੱਸੋ, ਮੇਰਾ ਪ੍ਰਯੋਜਨ ਪੂਰਾ ਹੋ ਜਾਣਾ। ਕਹਿੰਦਾ ਦੱਸੋ ਤੇ ਸਹੀ ਤੁਸੀਂ ਕਰਨਾ ਕੀ ਹੈ ਦੂਜਾ। ਕਹਿੰਦੇ ਦੂਜਾ ਤੂੰ ਕੀ ਕਰਨਾ ਹੈ, ਹੁਣ ਇਹ ਜਿਹੜੀ ਟਾਹਣੀ ਕੱਟੀ ਹੈ, ਤੋੜ ਕੇ ਸੁੱਟੀ ਹੈ, ਇਹਨੂੰ ਦੁਬਾਰੇ ਦਰਖਤ ਨਾਲ ਜੋੜ ਦੇ। ਬਸ ਸਤਪੁਰਸ਼ਾਂ ਦੇ ਸਾਧ ਸੰਗਤ ਜੀ ਬਚਨ ਹੁੰਦੇ ਆ ਤੇ ਬਚਨ ਦੇ ਵਿੱਚ ਬੜੀ ਵੱਡੀ ਤਾਕਤ ਹੁੰਦੀ। ਜਦੋਂ ਇੰਨੀ ਗੱਲ ਕਹੀ, ਬਸ ਦਰਸ਼ਨ ਹੀ ਦੁਰਲੱਭ ਹੁੰਦੇ ਆ ਮਹਾਤਮਾ ਦੇ। ਤਾਂ ਹੱਥ ਵਿੱਚੋਂ ਕੁਹਾੜਾ ਡਿੱਗ ਪਿਆ, ਆਖੋ ਸਤਨਾਮ। ਕੋਈ ਪਿਛਲਾ ਕਰਮ ਜਾਗ ਪਿਆ, ਗਿਆਨ ਹੋ ਗਿਆ ਵੀ ਤੋੜਨਾ ਤੇ ਬੜਾ ਸੌਖਾ ਹੈ, ਟਾਹਣੇ ਨੂੰ ਤੋੜ ਤੇ ਦਿੱਤਾ, ਹੁਣ ਟਾਹਣੇ ਨੂੰ ਦੁਬਾਰੇ ਜੋੜਨਾ ਬਹੁਤ ਕਠਿਨ, ਇਹ ਮੈਂ ਨਹੀਂ ਕਰ ਸਕਦਾ, ਮੈਥੋਂ ਨਹੀਂ ਹੋਣਾ। ਹੱਥ ਚੋਂ ਕੁਹਾੜਾ ਡਿੱਗ ਪਿਆ, ਚਰਨੀ ਪੈ ਗਿਆ। ਸੋ ਕਹਿਣ ਤੋਂ ਭਾਵ ਹੈ ਇਹ ਇੱਕ ਕਹਾਣੀ ਹੈ, ਇੱਕ ਪ੍ਰਮਾਣ ਹੈ ਸਮਝਣ ਸਮਝਾਉਣ ਲਈ ਕਿ ਸਾਧ ਸੰਗਤ ਜੀ ਗੁਰੂ ਦੇ ਨਾਲ, ਇਸ਼ਟ ਦੇ ਨਾਲ, ਆਪੋ ਆਪਣੇ ਧਰਮਾਂ ਦੇ ਨਾਲ ਮਨੁੱਖ ਨੂੰ ਜੋੜਨਾ ਬੜੀ ਵੱਡੀ ਕਰਾਮਾਤ ਹੈ, ਬੜਾ ਵੱਡਾ ਕਠਿਨ ਹੈ।
ਪਰ ਤੋੜ ਤਾਂ ਆਪਾਂ ਇੱਕ ਸਕਿੰਟ 'ਚ ਦੇਣਾ। ਘਰ ਬਣਾਉਣਾ, ਬਿਲਡਿੰਗ ਬਣਾਉਣੀ ਬੜੀ ਔਖੀ ਹੈ, ਤੋੜਨੀ ਤਾਂ ਸਾਧ ਸੰਗਤ ਜੀ ਕੋਈ ਮਿੰਟਾਂ ਸਕਿੰਟਾਂ ਦਾ ਕੰਮ ਹੋਇਆ, ਘੰਟਿਆਂ ਦਾ ਕੰਮ ਹੋਇਆ ਕਰਦਾ, ਪਰ ਬਣਾਉਣ ਵਾਸਤੇ ਬੜਾ ਸਮਾਂ ਚਾਹੀਦਾ। ਇਸੇ ਤਰ੍ਹਾਂ ਹੀ ਸੰਸਾਰ ਸਮਾਜ ਵਿੱਚ ਜਦੋਂ ਅਸੀਂ ਵਿਚਰਦੇ ਹਾਂ ਤੇ ਸਾਧ ਸੰਗਤ ਜੀ ਆਪਣੀ ਇੱਜ਼ਤ ਪੱਤ ਬਣਾਉਣ ਵਾਸਤੇ ਖਾਨਦਾਨ ਦੇ ਖਾਨਦਾਨ ਲੱਗ ਜਾਂਦੇ ਆ, ਬੜਾ ਸਮਾਂ ਲੱਗਦਾ, ਪਰ ਪੱਤ ਗਵਾਉਣ ਨੂੰ ਕੀ ਹੈ, ਇੱਕ ਸਕਿੰਟ ਵਿੱਚ ਗਵਾਈ ਜਾਣੀ। ਸੋ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਗੁਰੂ ਸਾਹਿਬ ਇੱਥੇ ਅੱਜ ਦੇ ਪਾਵਨ ਮੁਖਵਾਕ ਦੇ ਅੰਦਰ ਇਹ ਬਖਸ਼ਿਸ਼ਾਂ ਕਰ ਰਹੇ। ਮਹਾਰਾਜ ਕਹਿੰਦੇ ਭਾਈ ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੋੜਨਾ ਬੜੀ ਵੱਡੀ ਤਾਕਤ ਹੈ, ਬੜੀ ਵੱਡੀ ਸ਼ਕਤੀ ਹੈ। ਤੇ ਗੁਰਮੁਖ ਪਿਆਰਿਓ, ਜਗਿਆਸੂ ਰੂਪ ਹੋ ਕੇ ਅਕਾਲ ਪੁਰਖ ਦੇ ਅੱਗੇ ਬੇਨਤੀ ਕਰੀਏ, ਸਤਿਗੁਰੂ ਸੱਚੇ ਪਾਤਸ਼ਾਹ ਦਇਆ ਕਰੋ, ਕਿਰਪਾ ਕਰੋ, ਕੋਈ ਜਨ ਹਰ ਸਿਉ ਦੇਵੈ ਜੋਰ। ਕਹਿੰਦੇ ਕੋਈ ਐਸਾ ਸੇਵਕ, ਐਸਾ ਜਨ। ਜਨ ਦੀ ਪਰਿਭਾਸ਼ਾ ਕੀ ਹੈ? ਜਨ ਕਿਹੋ ਜਿਹਾ ਹੋਵੇ? ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਸੋ ਪ੍ਰਮਾਤਮਾ ਵਰਗਾ ਹੀ ਸੇਵਕ ਹੋਵੇ, ਬਸ ਪ੍ਰਮਾਤਮਾ ਦਾ ਰੂਪ ਹੀ ਹੋਵੇ। ਕਹਿੰਦੇ ਕਬੀਰ ਸਾਹਿਬ ਕਹਿੰਦੇ ਇਹੋ ਜਿਹਾ ਨਾ ਹੋਵੇ, ਉਹਦਾ ਸੁਭਾਅ ਕਿਤੇ ਰੋੜੇ ਵਰਗਾ ਨਾ ਹੋਵੇ, ਪੱਥਰ ਵਰਗਾ ਨਾ ਹੋਵੇ। ਪੱਥਰ ਵੀ ਪੰਥੀ ਨੂੰ ਦੁੱਖ ਦਿੰਦਾ, ਰਾਹੀ ਨੂੰ ਦੁੱਖ ਦਿੰਦਾ। ਉਹਦਾ ਸੁਭਾਅ ਕਿਤੇ ਸਾਧ ਸੰਗਤ ਜੀ ਪਾਣੀ ਵਰਗਾ ਨਾ ਹੋਵੇ, ਪਾਣੀ ਵੀ ਖੜ ਜਾਵੇ ਤੇ ਸੀਰਾ ਤਾਤਾ ਹੋਏ, ਉਹਦਾ ਵੀ ਸੁਭਾਅ ਬਦਲ ਜਾਂਦਾ, ਕਿਤੇ ਠੰਡਾ ਹੋ ਜਾਂਦਾ, ਕਿਤੇ ਤੱਤਾ ਹੋ ਜਾਂਦਾ। ਕਹਿੰਦੇ ਇਹੋ ਜਿਹਾ ਵੀ ਸੁਭਾਅ ਨਾ ਹੋਵੇ, ਖੇਹ ਵਰਗਾ, ਧੂੜੀ ਵਰਗਾ, ਕਿਉਂਕਿ ਧੂੜੀ ਵੀ ਕਿਤੇ ਨਾ ਕਿਤੇ, ਉਹ ਮਿੱਟੀ ਵੀ ਕਿਤੇ ਨਾ ਕਿਤੇ ਕਿਸੇ ਦੇ ਅੰਗ ਤੇ ਲੱਗ ਕੇ, ਕੱਪੜਿਆਂ ਤੇ ਲੱਗ ਕੇ ਮੈਲ ਕਚੈਲ ਪਾ ਦਿੰਦੀ ਹੈ। ਕਹਿੰਦੇ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਸੋ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਉਹੀ ਐਸਾ ਜਨ ਹੈ ਸਾਧ ਸੰਗਤ ਜੀ, ਉਹੀ ਐਸਾ ਸੇਵਕ ਦੇ ਰੂਪ ਵਿੱਚ ਹੈ ਪ੍ਰਮਾਤਮਾ ਹੀ। ਸੋ ਐਸੇ ਜਨ ਦੇ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਸਾਨੂੰ ਜੋੜੋ। ਕੋਈ ਜਨ ਹਰ ਸਿਉ ਦੇਵੈ ਜੋਰ, ਤੇ ਸਾਨੂੰ ਉਸ ਪ੍ਰਮਾਤਮਾ ਦੇ ਨਾਲ ਜੋੜ ਦੇਵੇ। ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਣ ਅਕੋਰ। ਕਹਿੰਦੇ ਜਿਹੜਾ ਰੱਬ ਦੀਆਂ ਗੱਲਾਂ ਸੁਣਾ ਕੇ ਰੱਬ ਦੇ ਨਾਲ ਸਾਨੂੰ ਜੋੜੇ, ਉਹਦੇ ਚਰਨ ਫੜ ਕੇ ਤੇ ਆਪਣੀ ਰਸਨਾ ਤੋਂ ਸੁਭ ਸੁਭ ਸੋਹਣੇ ਸੋਹਣੇ ਉਹਦੀ ਵਡਿਆਈ ਵਿੱਚ ਆਪਣੀ ਰਸਨਾ ਦੁਆਰਾ ਸੋਹਣੇ ਸੋਹਣੇ ਉਹਦੀ ਵਡਿਆਈ ਉਪਮਾ ਦੇ ਵਿੱਚ ਬਚਨ ਕਰੀਏ, ਉਹਦੀ ਵਡਿਆਈ ਕਰੀਏ ਜਿਹੜਾ ਸਾਨੂੰ ਪਰਮੇਸ਼ਰ ਨਾਲ ਜੋੜੇ। ਚਰਨ ਗਹੋਂ ਬਕੋਂ ਸੁਭ ਰਸਨਾ, ਉਹਦੇ ਚਰਨ ਫੜ ਕੇ ਸੁਭ ਸੋਹਣੇ ਸੋਹਣੇ ਬਚਨ ਉਹਦੀ ਵਡਿਆਈ ਦੇ ਅੰਦਰ ਕਰੀਏ, ਰਸਨਾ ਦੁਆਰਾ ਆਪਾਂ ਬੋਲੀਏ। ਤੇ ਦੀਜੈ ਪ੍ਰਾਣ ਅਕੋਰ, ਕਹਿੰਦੇ ਜਿੰਨਾ ਚਿਰ ਆਪਣੇ ਪ੍ਰਾਣ ਚੱਲਣਗੇ ਤੇ ਸਾਧ ਸੰਗਤ ਜੀ ਓਨਾ ਚਿਰ ਉਹਦੇ ਚਰਨਾਂ ਦੇ ਭੌਰੇ ਬਣੇ, ਉਹਦੇ ਚਰਨਾਂ ਦੀ ਉਪਮਾ ਕਰਦੇ। ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਕਹਿੰਦੇ ਭਾਈ ਆਪਣੇ ਮਨ ਨੂੰ ਵੀ ਆਪਣੇ ਤਨ ਨੂੰ ਵੀ ਨਿਰਮਲ ਕਰੋ। ਮਨ ਸਿਮਰਨ ਦੁਆਰਾ ਨਿਰਮਲ ਹੋਏਗਾ ਤੇ ਤਨ ਸੇਵਾ ਦੁਆਰਾ, ਹੱਥੀਂ ਸੇਵਾ ਕਰਨੀ ਸਾਧ ਸੰਗਤ ਜੀ, ਰਸਨਾ ਦੁਆਰਾ ਵਾਹਿਗੁਰੂ ਦੇ ਗੁਣਾਂ ਨੂੰ ਗਾਉਣਾ, ਪੈਰਾਂ ਦੇ ਨਾਲ ਚੱਲ ਕੇ ਸੰਗਤ ਵਿੱਚ ਆਉਣਾ। ਸੋ ਇਸ ਪ੍ਰਕਾਰ ਕਰਕੇ ਸਾਡਾ ਤਨ ਨਿਰਮਲ ਹੁੰਦਾ। ਤਨ ਦੀ ਸ਼ੁੱਧਤਾ ਰੱਖਣੀ, ਮਾਨ ਮਰਿਆਦਾ ਰੱਖਣੀ ਸਾਧ ਸੰਗਤ ਜੀ, ਭੈੜੇ ਖਾਣ ਪਾਣ ਤੋਂ ਬਚਾ ਕਰਕੇ ਰੱਖਣਾ, ਸ਼ੁੱਧ ਖਾਣਾ। ਸੋ ਸੁੰਦਰ ਧੋਤੇ ਬਸਤਰ ਪਹਿਨਣੇ, ਇਸ਼ਨਾਨ ਪਾਣੀ ਰੋਜ਼ ਸੋਧ ਕੇ ਸੁਚਮ ਰੱਖਣੀ। ਕਹਿੰਦੇ ਇਸ ਪ੍ਰਕਾਰ ਕਰਕੇ ਭਾਈ ਤਨ ਸਾਡਾ ਸਾਫ਼ ਹੁੰਦਾ। ਸੁੱਚ ਹੋਵੇ ਤਾਂ ਸੱਚ ਪਾਈਐ, ਜੇ ਸੁੱਚਮ ਹੈ ਫੇਰ ਉਹ ਸੱਚੇ ਪ੍ਰਮਾਤਮਾ ਦਾ ਨਾਮ ਵੀ ਜਪਿਆ ਜਾਂਦਾ। ਮਨ ਤਨ ਨਿਰਮਲ, ਇਸ ਪ੍ਰਕਾਰ ਕਰਕੇ ਮਨ ਨੂੰ ਤੇ ਤਨ ਨੂੰ ਨਿਰਮਲ ਕਰ ਲਈਏ। ਕਹਿੰਦੇ ਮਨ ਤਨ ਨਿਰਮਲ ਕਰਨ ਦਾ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸੌਖੇ ਤਰੀਕੇ ਨਾਲ ਸਮਝਾਉਂਦੇ ਆ। ਜਿਵੇਂ ਇੱਕ ਕਿਸਾਨ ਕਹਿੰਦੇ ਕਿਆਰੇ ਨੂੰ ਨਹੀਂ ਤਿਆਰ ਕਰਦਾ ਪਹਿਲਾਂ ਬੀਜ ਪਾਉਣ ਤੋਂ, ਵਾਹਣ ਨੂੰ ਆਪਾਂ ਤਿਆਰ ਕਰਦੇ ਹਾਂ, ਵੱਤਰ ਕਰਦੇ ਹਾਂ, ਵਾਹੁੰਦੇ ਹਾਂ ਸਾਧ ਸੰਗਤ ਜੀ, ਕਿਤੇ ਉਹਨੂੰ ਪਾਣੀ ਦਿੰਨੇ ਆ, ਵੱਟਾਂ ਬਣਾ ਕੇ ਇੱਕ ਕਿਆਰਾ ਤਿਆਰ ਕੀਤਾ ਜਾਂਦਾ ਕਿ ਪਾਣੀ ਖੜ ਜਾਵੇ ਇਹਦੇ। ਗੁਰੂ ਸਾਹਿਬ ਉਹ ਉਦਾਹਰਨਾਂ ਦਿੰਦੇ ਆ ਕਿ ਸਾਨੂੰ ਸੌਖੀ ਸਮਝ ਆਵੇ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਜਿਵੇਂ ਕਿਆਰਾ ਤਿਆਰ ਹੋ ਜੇ ਤੇ ਉਹਦੇ ਵਿੱਚ ਫਿਰ ਸਾਧ ਸੰਗਤ ਜੀ ਸੌਖੇ ਤਰੀਕੇ ਦੇ ਨਾਲ ਜਿਹੜਾ ਬੀਜ ਸਿੰਜਿਆ ਜਾਂਦਾ ਚੰਗੀ ਤਰ੍ਹਾਂ, ਫਿਰ ਉਹ ਫਲ ਦਿੰਦਾ ਸਾਨੂੰ। ਸੋ ਇਸ ਤਰ੍ਹਾਂ ਕਰਕੇ ਗੁਰੂ ਸਾਹਿਬ ਕਹਿੰਦੇ ਇਹ ਮਨ ਨੂੰ ਤੇ ਤਨ ਨੂੰ ਭਈ ਕਿਆਰਾ ਬਣਾ ਕੇ ਤੇ ਹਰ ਸਿੰਚੈ, ਹਰੀ ਦੇ ਨਾਮ ਨੂੰ ਸੁਧਾ, ਬੜੀ ਮਨ ਨੂੰ ਸ਼ੁੱਧ ਕਰਕੇ ਤੇ ਸੰਜੋਰ ਕਹਿੰਦੇ ਚੰਗੀ ਤਰ੍ਹਾਂ ਜੋੜ ਕੇ ਮਨ ਨੂੰ, ਤੇ ਭਾਈ ਨਾਮ ਨੂੰ ਸਿੰਜ, ਵਾਹਿਗੁਰੂ ਦੇ ਨਾਮ ਨੂੰ ਜਪ। ਆ ਫਿਰ ਜਦੋਂ ਬੱਤਰ ਹੋ ਜੇ ਨਾ ਵਾਹਣ ਤੇ ਪਾਇਆ ਹੋਇਆ ਬੀਜ, ਫਿਰ ਜਲਦੀ ਤੇ ਬੜਾ ਫਲ ਦਿੰਦਾ ਸਾਨੂੰ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਮਹਾਰਾਜ ਕਹਿੰਦੇ ਇਆ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਮਹਾ ਹੁੰਦੀ ਹੈ ਵੱਡੀ ਵਿਖਿਆ ਜ਼ਹਿਰ। ਕਹਿੰਦੇ ਜਿਹੜੀ ਵੱਡੀ ਜ਼ਹਿਰ ਆ ਨਾ, ਮਹਾ ਜ਼ਹਿਰ, ਉਹ ਹੈਗੀ ਕਾਮ ਕ੍ਰੋਧ ਮੋਹ ਹੰਕਾਰ ਤ੍ਰਿਸ਼ਨਾ ਦੀ ਅਗਨੀ, ਇਸ ਪ੍ਰਕਾਰ ਦੀ ਜਿਹੜੀ ਜ਼ਹਿਰ ਤੇਰੇ ਅੰਦਰ ਹੈ ਜਿਹਦੇ ਵਿੱਚ ਤੂੰ ਮਗਨ ਹੋਇਆ ਪਿਆ। ਕਹਿੰਦੇ ਇਸ ਰਸ ਦੇ ਵਿੱਚ ਤੂੰ ਮਗਨ ਹੈ। ਇਆ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਕਹਿੰਦੇ ਭਾਈ ਜਦੋਂ ਗੁਰਾਂ ਦੀ ਕਿਰਪਾ ਹੋ ਜਾਵੇ, ਤੂੰ ਨਾਮ ਵਿੱਚ ਮਗਨ ਹੋ ਜਾਵੇਂਗਾ ਨਾ, ਤੇ ਜਿਹੜੀ ਮਹਾ ਵੱਡੀ ਵਿਖਿਆ ਜ਼ਹਿਰ ਤੈਨੂੰ ਚੁੰਬੜੀ ਹੋਈ ਹੈ, ਇਹਦੇ ਨਾਲੋਂ ਤੇਰਾ ਮਨ ਟੁੱਟ ਜਾਵੇਗਾ ਐਟੋਮੈਟਿਕ। ਜਦੋਂ ਭਾਈ ਤੂੰ ਗੁਰੂ ਦੇ ਨਾਲ ਜੁੜ ਕੇ ਆਪਣੇ ਮਨ ਨੂੰ ਤੇ ਤਨ ਨੂੰ ਨਿਰਮਲ ਕਰ। ਇਸ ਤਰ੍ਹਾਂ ਸਤਿਗੁਰੂ ਕਹਿੰਦੇ ਕਿਵੇਂ ਮਹਾ ਵਿਖਿਆ ਤੋਂ ਦੂਰ ਹੋਵੇਗਾ ਤੇਰਾ ਮਨ। ਆਇਓ ਸ਼ਰਨ ਦੀਨ ਦੁਖ ਭੰਜਨ ਚਿਤਵਉ ਤੁਮਰੀ ਓਰ। ਕਹਿੰਦੇ ਜਦੋਂ ਤੂੰ ਉਸ ਵਾਹਿਗੁਰੂ ਪਰਮਾਤਮਾ ਦੀ ਸ਼ਰਨ ਵਿੱਚ ਆਏਗਾ, ਜਿਹੜਾ ਦੀਨਾਂ ਦੁਖੀਆਂ ਦਾ ਦੁੱਖ ਭੰਜਣ ਵਾਲਾ, ਵਿਨਾਸ਼ ਕਰਨ ਵਾਲਾ, ਤੇ ਤੇਰੇ ਚਿਤਵਉ ਤੁਮਰੀ ਓਰ, ਤੇ ਆਪਣੇ ਚਿੱਤ ਦੇ ਵਿੱਚ ਉਹਦੀ ਓਟ ਲੈ ਕੇ ਆਵੇਂਗਾ। ਹੋਰ ਸਾਰੇ ਪਾਸੇ ਦਾ ਖਿਆਲ, ਮੜੀਆਂ ਕਬਰਾਂ ਦਾ ਖਿਆਲ ਛੱਡ ਕੇ ਜਦੋਂ ਇੱਕੋ ਇੱਕ ਆਸ ਲੈ ਕੇ ਆਵੇਂਗਾ, ਜਿਵੇਂ ਗੁਰੂ ਸਾਹਿਬ ਕਹਿੰਦੇ ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ। ਕਹਿੰਦੇ ਜਦੋਂ ਇਹ ਆਸਾ ਲੈ ਕੇ ਆਵੇਂਗਾ ਚਿੱਤ ਦੇ ਵਿੱਚ, ਉਹ ਪ੍ਰਮਾਤਮਾ ਦੀ ਓਟ ਧਾਰਨ ਕਰੇਗਾ ਭਾਈ, ਤੇ ਫੇਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਅਭੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ। ਕਹਿੰਦੇ ਤੇਰੇ ਸਾਰੇ ਬੰਧਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕੱਟ ਦੇਣੇ, ਤੈਨੂੰ ਸਾਰੇ ਬੰਧਨਾਂ ਤੋਂ ਛੁਡਾ ਦੇਣਾ। ਤੇ ਅਭੈ ਪਦ, ਅਭੈ ਹੁੰਦੀ ਉੱਚੀ ਪਦਵੀ, ਧਰੂ ਤਾਰੇ ਵਾਲੀ ਪਦਵੀ, ਇਹ ਤੈਨੂੰ ਮਹਾਰਾਜ ਨੇ ਦਾਨ ਵਿੱਚ ਦੇ ਦੇਣੀ ਹੈ ਜਦੋਂ ਤੁਸੀਂ ਉਸ ਸੁਆਮੀ ਮਾਲਕ ਦਾ ਸਿਮਰਨ ਕਰੋਗੇ। ਸੋ ਪਾਵਨ ਸ਼ਬਦ ਦਾ ਨਿਚੋੜ ਕੀ ਹੈ? ਸਤਿਗੁਰੂ ਅਕਾਲ ਪੁਰਖ ਪਰਮੇਸ਼ਰ ਦੇ ਵਾਹਿਗੁਰੂ ਦੇ ਸਿਮਰਨ ਦੇ ਨਾਲ ਸਾਨੂੰ ਪ੍ਰੇਰਿਤ ਕਰ ਰਹੇ ਹਨ। ਉਦਾਹਰਨਾਂ ਦੇ ਕਰਕੇ ਸਾਧ ਸੰਗਤ ਜੀ ਚੰਗੀ ਤਰ੍ਹਾਂ ਸਾਨੂੰ ਸਮਝਾ ਰਹੇ। ਇਸ ਕਰਕੇ ਗੁਰੂ ਸਾਹਿਬ ਦਇਆ ਕਰਨ ਦਇਆ ਨਿਧ, ਗੁਰੂ ਕਾ ਉਪਦੇਸ਼ ਸੰਦੇਸ਼ ਮਨਾ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।